ਵੀਵੋ।
ਵੇ ਮੇਰੀ ਗੱਲ ਸੁਣ, ਪੈਸੇ ਮੋੜ ਵੀ ਲਿਆਈਏ ਨਾ, ਮੈਂ ਸਾਰੇ ਖਰਚ ਕਰਕੇ ਆ ਜੀ। ਮੈਂ ਪਤਾ ਨਹੀਂ ਕਿੱਦਾਂ ਥੋੜਾ ਥੋੜਾ ਜੋੜ ਜੋੜ ਰੱਖਦੀ ਆ, ਇਹ ਆਉਂਦਾ ਵਾ ਤੇ ਕੱਢ ਕੇ ਪੈਸੇ ਗਾਂਹ ਲੈ ਜਾਂਦਾ। ਹਾਂਜੀ ਦੀਦੀ, ਹਾਂਜੀ ਹਾਂਜੀ, ਬਣ ਗਿਆ ਸੂਟ। ਹਾਂਜੀ, ਨਹੀਂ ਤੁਸੀਂ ਨਾ ਆਇਓ, ਮੈਂ ਆਪੇ ਮੁੰਡੇ ਦੇ ਹੱਥ ਭੇਜ ਦੂੰਗੀ। ਹਾਂਜੀ, ਪੈਸਿਆਂ ਦੀ ਤੁਸੀਂ ਚਿੰਤਾ ਨਾ ਕਰਿਓ, ਕੋਈ ਨਾ ਬਾਅਦ 'ਚ ਕਰ ਲਾਂਗੇ। ਹਾਂਜੀ, ਨਹੀਂ ਨਹੀਂ, ਘਰੇ ਆਉਣ ਦੀ ਕੋਈ ਲੋੜ ਨਹੀਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮੈਂ ਭੇਜ ਦੂੰਗੀ। ਹਾਂਜੀ ਹਾਂਜੀ, ਸ਼ਾਮ ਤੱਕ ਪਹੁੰਚ ਜੂਗਾ ਤੁਹਾਡੇ ਕੋਲ। ਓਕੇ ਜੀ, ਠੀਕ ਜੀ, ਓਕੇ।
ਤੂੰ ਫੇਰ ਆ ਮਸ਼ੀਨ ਡਾਈ ਹੈ?
ਹਾਂਜੀ, ਉਹ ਨਾ ਮੇਰੇ ਇੱਕ ਸੂਟ ਪਿਆ ਸੀ ਤੇ ਮੈਂ ਕਿਹਾ ਚੱਲ ਇਹਨੂੰ ਸੀਨ ਮਾਰ ਲੈਣੀ ਆ।
ਤੈਨੂੰ ਕਿੰਨੀ ਵਾਰੀ ਕਿਹਾ ਮੇਰੇ ਸਾਹਮਣੇ ਆਹੋ ਚੀਜ਼ਾਂ ਨਾ ਲਿਆ ਕਰ। ਕਿੰਨੀ ਵਾਰੀ ਕਿਹਾ ਸਵਾਈ ਬੰਦ ਕਰ ਦੇ, ਨਾ ਸੀਆਂ ਕਰ। ਨਾਲੇ ਆ ਖਲਾਰਾ ਕਾਹਦਾ ਪਾਇਆ ਪਿੱਛੇ?
ਉਹ ਮੇਰੇ ਸੂਟ ਪਏ ਗਰਮੀਆਂ ਦੇ ਤੇ ਮੈਂ ਕਿਹਾ ਚੱਲ ਸਟਿਚ ਕਰ ਲੈਣੀ, ਜੇ ਹੱਥ 'ਚ ਗੁਣ ਹੈਗਾ ਤੇ ਫਿਰ ਇਹ ਜ਼ਰੂਰੀ ਬਾਹਰੋਂ ਆਪਾਂ ਸਵਾਉਣੇ?
ਹਾਂ, ਮੈਂ ਤੇ ਕਮਾਈ ਨਹੀਂ ਕਰਦਾ ਘਰੇ, ਕੁਝ ਦਿਨਾ ਨਹੀਂ ਆ ਘਰ ਦੇ ਵਿੱਚ।
ਮੈਂ
ਮੇਰੀ ਸੁਣ ਗੱਲ, ਜਿਹੜੇ ਸੂਟ ਸਾਟ ਤੇਰੇ ਹੁੰਦੇ ਆ ਨਾ, ਚੁੱਪ ਕਰਕੇ ਬਾਹਰੋਂ ਸਵਾ ਲਿਆ ਕਰ। ਜੇ ਮੈਂ ਘਰ ਦਾ ਇੰਨਾ ਖਰਚਾ ਕਰ ਸਕਦਾ, ਤੇਰੀ ਸਵਾਈ ਨਹੀਂ ਦੇ ਸਕਦਾ?
ਮੈਨੂੰ ਪਤਾ ਵਾ ਤੁਸੀਂ ਦੇ ਸਕਦੇ ਜੇ, ਪਰ ਫਿਰ ਵੀ ਮੈਂ ਨਹੀਂ, ਜੇ ਹੱਥ 'ਚ ਹੁਨਰ ਹੈਗਾ ਵਾ ਤੇ ਕਿਉਂ ਮੈਂ ਬਾਹਰੋਂ ਸਵਾਉਣੇ ਆ? ਜੇ ਘਰ 'ਚ ਆਪਣੀ ਕੋਈ ਚੀਜ਼ ਪਈ ਤਾਂ ਇਸਤੇਮਾਲ ਵੀ ਕਰਨਾ ਚਾਹੀਦਾ ਨਾ।
ਉਹ ਰਹਿਣ ਦੇ ਤੂੰ, ਉੱਥੇ ਲੰਮੇ ਪਏ ਆ, ਕੜਕੜ ਕੜਕੜ ਸਿਰ 'ਚ ਵੱਜਦੀ ਸਿੱਧੀ ਮੇਰੇ। ਵੀਹ ਵਾਰੀ ਸਮਝਾਇਆ ਨਾ ਮੇਰੇ ਸਾਹਮਣੇ ਮਸ਼ੀਨ ਜੀ ਲਿਆਇਆ ਕਰ।
ਚਲੋ ਤੁਸੀਂ ਗੁੱਸਾ ਨਾ ਕਰੋ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਪਾਣੀ ਲੈ ਕੇ ਆਉਂਦੀ
ਆਹ ਅੱਧਾ ਘੰਟਾ ਹੋ ਗਿਆ ਮੈਨੂੰ ਆਏ ਨੂੰ, ਉਦੋਂ ਚਾਹ ਪਾਣੀ ਨਹੀਂ ਪੁੱਛਿਆ। ਆ ਤੁਹਾਡੇ ਪਖੰਡ ਜੇ ਮੁੱਕਣ ਤੇ ਮੈਨੂੰ ਚਾਹ ਪਾਣੀ ਪੁੱਛਿਆ ਤੁਸੀਂ?
ਹਾਂ।
ਬਣਾ ਹੁਣ।
ਘਰ ਦੇ ਘਰੇ ਹੀ ਨੇ।
ਲੈ ਲੰਘ ਗਿਆ ਭੈਣ, ਪਿੱਛੇ ਕਿਉਂ ਖਲੋਤੀ ਆ? ਆ ਜਾ।
ਵੀਰਾ ਮੇਰਾ ਘਰ ਹੀ ਹੈਗਾ ਵਾ।
ਮੇਰੀ ਭੈਣ ਦਾ ਫੋਨ ਆਇਆ ਹੋਵੇ ਤੇ ਭਲਾ ਮੈਂ ਘਰ ਨਾ ਆਵਾਂ? ਸਾਰੇ ਕੰਮ ਕਾਰ ਛੱਡ ਕੇ ਤੇ ਮੈਂ ਤੇਰੇ ਕਰਕੇ ਘਰ ਆ ਕੇ ਉਸ- ਬਹਿ ਗਿਆ ਉਸੇ ਵੇਲੇ ਹੀ। ਹੋਰ ਭਾਈ?
ਵਧੀਆ।
ਬਸ ਵਧੀਆ।
ਵੀਰੇ ਸਭ ਠੀਕ ਆ?
ਹਾਂ, ਸਭ ਵਧੀਆ ਭੈਣੇ। ਹੋਰ ਭਾਈ?
ਬਹੁਤ ਵਧੀਆ, ਤੁਸੀਂ ਸੁਣਾਓ, ਸਿਹਤਾਂ ਠੀਕ ਠਾਕ?
ਕੰਮ ਕਾਰ ਕਿੱਦਾਂ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ।
ਵੀਰੇ ਭਾਬੀ ਕਿੱਥੇ ਆ? ਨਜ਼ਰ ਨਹੀਂ ਆ ਰਹੇ।
ਅੰਦਰ ਹੀ ਆ ਉਹ। ਸਿਮਰਤ ਬਾਹਰ ਆਇਆ, ਵੇਖ ਲਿਆ ਕਰ ਕੋਈ ਆਇਆ ਗਿਆ, ਅੰਦਰ ਹੀ ਬੈਠੀ ਰਹਿਨੀ ਆ।
ਹਾਂਜੀ ਜੀ, ਆਈ।
ਕੋਈ ਚਾਹ ਪਾਣੀ ਦੇ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀਜੂ।
ਚੱਲ ਚਾਹ ਬਣਾ, ਬਹੁਤ ਹੋ ਗਈ। ਸਤਿ ਸ੍ਰੀ ਅਕਾਲ, ਚੱਲ।
ਹਾਂਜੀ, ਤੁਸੀਂ ਬੈਠੋ, ਮੈਂ ਬਣਾ ਕੇ ਲਿਆਉਂਦੀ।
ਹਾਂ।
ਅਹ, ਜੀ ਇੱਕ ਮਿੰਟ ਆਇਓ ਇੱਧਰ।
ਹਾਂ, ਆ ਗਿਆ ਮੈਂ। ਭੈਣ ਤੂੰ ਆ ਗਿਆ ਮੈਂ।
ਕੋਈ ਗੱਲ ਨੀ ਵੀਰੇ।
ਵੇਖ ਲਾ, ਭਾਬੀ ਨੇ ਆਵਾਜ਼ ਮਾਰੀ ਊ ਤੇ ਭਰਾ ਤੇਰਾ ਵੇਲਾ ਭੱਜਾ ਗਿਆ ਮਿੰਟ 'ਚ। ਹੁਣ ਸਾਡੇ ਘਰੇ ਚਾਰ ਭੈਣ ਭਰਾ ਜਾਣ ਤੇ ਤੂੰ ਮੈਨੂੰ ਆਵਾਜ਼ ਮਾਰੇ, ਮੈਂ ਉੱਠ ਜਾ, ਇਹ ਕਿਹੜੀ ਕਿਤਾਬ 'ਚ ਲਿਖਿਆ ਵਾ? ਨਾਲੇ ਉੱਠਣਾ ਬਣਦਾ ਵੀ ਕਿਉਂ ਨਹੀਂ ਤੇਰੇ ਭਰਾ ਦਾ? ਤੇਰੀ ਭਾਬੀ ਕੰਮ ਕਰਦੀ ਆ, ਚਾਰ ਪੈਸੇ ਕਮਾਉਂਦੀ ਆ, ਉੱਠਣਾ ਹੀ ਬਣਦਾ ਹੀ ਉਹਦਾ।
ਮੇਰੀ ਗੱਲ ਸੁਣੋ, ਉਹ ਤੋਪੇ ਤਰਪਾਈ ਹੈ ਨਾ ਆਪਣੇ ਜੋਗੀ ਕਰਦੀ ਹੈ, ਮੇਰੇ ਵੀਰ ਲਈ ਨਹੀਂ ਕਰਦੀ। ਮੇਰੇ ਵੀਰ ਨੂੰ ਰੱਬ ਨੇ ਇੰਨਾ ਕੁ ਦਿੱਤਾ ਹੋਇਆ ਵਾ, ਵਿਹਲੇ ਬਹਿ ਕੇ ਖਾ ਜਾ ਸਕਦੀ ਭਾਬੀ ਉਹ।
ਚੱਲ ਠੀਕ ਆ, ਜੋ ਮੈਂ ਵੇਖਿਆ ਮੈਂ ਤੈਨੂੰ ਕਹਿ ਤਾ, ਹੁਣ ਤੂੰ ਮੇਰੇ ਨਾਲ ਕਿ ਮੱਥਾ ਲਾਈ ਜੰਨੀ ਆ?
ਗਾਂਹ ਤੋਂ ਨਾ ਤੁਹਾਡੇ ਦਿਮਾਗ 'ਚ ਏਦਾਂ ਦੀ ਕੋਈ ਗੱਲ ਆਵੇ, ਸਮਝ ਲੱਗੀ?
ਤੂੰ ਦੱਸ ਕੀ ਕਰਨ ਨੂੰ ਸੱਦਿਆ ਮੈਨੂੰ?
ਅਹ, ਜੀ ਉਹ ਪੱਤੀ ਦਾ ਡੱਬਾ ਜਿਹੜਾ ਨਾ ਮੇਰੇ ਤੋਂ ਉੱਪਰ ਰੱਖਿਆ ਗਿਆ ਤੇ ਮੇਰਾ ਹੱਥ ਨਹੀਂ ਪਹੁੰਚਣ ਦੇ ਇਸ ਕਰਕੇ।
ਉੱਤੇ ਰੱਖਦੀ ਕਿਉਂ ਨਹੀਂ ਇੱਥੇ? ਦੱਸ ਆ ਮੈਨੂੰ, ਜੇ ਨਹੀਂ ਲੱਥਦਾ ਹੁੰਦਾ ਤੇ। ਫੜ ਇਹਨੂੰ। ਲੈ ਮੇਰੀ ਇੱਜ਼ਤ ਹੋਣ ਦੀ ਕਿੰਨੀ, ਤਰੀਫਾਂ ਦੇ ਪੁੱਲ ਵੱਜਣ ਡੇ। ਉਹ ਤੈਨੂੰ ਕਿੰਨੀ ਵਾਰੀ ਕਿਹਾ ਖਲਾਰਿਆ ਨਾ ਪਾਇਆ ਕਰ ਘਰੇ, ਗਵਾਂਢੀਆਂ ਕੋਲੋਂ ਕਰਾ ਲਿਆ ਕਰ ਜਿਹੜਾ ਕੰਮ ਕਰਾਉਣਾ ਹੁੰਦਾ ਤੂੰ। ਘੱਟ ਆ ਸਵਾਈ ਵਾਲੇ ਇੱਥੇ? ਉਹ ਪਾ ਕੇ ਖਲਾਰਿਆ, ਮੇਰੀ ਬੇਇੱਜ਼ਤੀ ਕਰਾਤੀ। ਪੱਤੀ ਵਾਲਾ ਡੱਬਾ ਤੇਰੇ ਤੋਂ ਲੱਥਦਾ ਨਹੀਂ ਆ ਤੇ ਖਲਾਰੇ ਘਰ 'ਚ ਤੂੰ ਵੱਖ ਪਾ ਕੇ ਰੱਖਦੀ ਆ।
ਪਤਾ ਨਹੀਂ ਕਿਉਂ ਇਹ ਨਿੱਕੀ ਨਿੱਕੀ ਗੱਲੋਂ ਖਿੱਚ ਕੇ ਕਿਉਂ ਪੈਣ ਡੈ ਪੈਂਦੇ ਆ। ਉੱਦਾਂ ਤੇ ਸਾਰੀ ਦਿਹਾੜੀ ਸਹੀ ਰਹਿੰਦੇ ਆ, ਜਦੋਂ ਲੱਗਦਾ ਇਹਨਾਂ ਨੂੰ ਕੋਈ ਕੁਝ ਕਹਿ ਦਿੰਦਾ ਉਦੋਂ ਮੇਰੇ ਨਾਲ ਏਦਾਂ ਬੋਲਦੇ ਆ। ਮੈਨੂੰ ਪਤਾ ਵਾ ਸਰਦਾਰ ਜੀ, ਤੁਸੀਂ ਕਿਸੇ ਗੱਲੋਂ ਵੀ ਨਾ ਥੋੜ ਨਹੀਂ ਪਾਉਂਦੇ ਘਰ 'ਚ, ਪਰ ਤੁਹਾਨੂੰ ਵੀ ਪਤਾ ਹੋਣਾ ਮੈਨੂੰ ਹੁੰਦਾ ਵਾ ਮੈਂ ਵਿਹਲੀ ਬੈਠੀ ਆ, ਚੱਲ ਮੈਂ ਕੁਝ ਨਾ ਕੁਝ ਕਰਦੀ ਰਵਾਂ। ਨਾਲੇ ਮੈਨੂੰ ਪਤਾ ਵਾ ਤੁਸੀਂ ਸਭ ਕੁਝ ਮੈਨੂੰ ਲਿਆ ਕੇ ਦਿੰਦੇ ਜੇ, ਪਰ ਮੈਂ ਨਹੀਂ ਆ, ਰੱਬ ਨਾ ਕਰੇ ਕਦੀ ਇਹੋ ਜਿਹਾ ਟਾਈਮ ਆਵੇ ਕਿ ਜਿੱਥੇ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋ ਸਕਾਂ। ਚੱਲ ਕੋਈ ਨਾ ਸਿਮਰਤ।
ਵੀਰੇ, ਆਹ ਗੱਲ ਠੀਕ ਨਹੀਂ ਹੈਗੀ। ਤੁਸੀਂ ਇੱਥੇ ਬੈਠੇ ਹੋ, ਭਾਬੀ ਤੁਹਾਨੂੰ ਆਵਾਜ਼ਾਂ ਮਾਰੀ ਜਾਂਦੇ, ਘਰ ਜਵਾਈ ਭਾਈ ਆਇਆ, ਤੁਸੀਂ ਵੇਖ ਲਵੇ।
ਕਿਹੜੀ ਗੱਲ? ਉਹ ਨਾ ਨਾ ਭੈਣ, ਇਹੋ ਜਿਹੀ ਕੋਈ ਗੱਲ ਨਹੀਂ ਆ। ਉਹ ਨਾ ਸਫਾਈ ਕਰਨ ਦੀ ਰਸੋਈ ਦੀ ਕੱਲ ਤੇ ਪੱਤੀ ਵਾਲਾ ਡੱਬਾ ਰੱਖਿਆ ਗਿਆ ਉਹਦੇ ਕੋਲ ਉੱਤੇ, ਸਲੈਬ ਤੇ ਚੜੀ ਸੀ ਨਾ, ਤੇ ਉਹਦਾ ਕਰਕੇ ਉਹਨੇ ਮੈਨੂੰ ਆਵਾਜ਼ ਮਾਰੀ ਵੀ ਹੁਣ ਮੇਰੇ ਤੋਂ ਚੜਿਆ ਨੀ ਜਾਣਾ, ਤੁਸੀਂ ਆ ਕੇ ਡੱਬਾ ਲਾ ਦਿਓ। ਨਾਲੇ ਤੈਨੂੰ ਪਤਾ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੇ ਮੈਂ ਕਿਤੇ ਬੈਠਾ ਵਾਂ ਨਾ ਤੇ ਮੈਨੂੰ ਆਵਾਜ਼ ਤੱਕ ਨਹੀਂ ਦਿੰਦੀ ਉਹ। ਉਹਨੂੰ ਪਤਾ ਆ ਵੀ ਚਾਰ ਬੰਦੇ ਆਏ, ਉਹਨਾਂ ਨਾਲ ਗੱਲਬਾਤ ਕਰਨ ਡਿਆ। ਤੁਹਾਡੀ ਇੱਜ਼ਤ ਨਾ ਕਰੇ, ਇੱਜ਼ਤ ਤੁਹਾਡੀ ਵੀ ਫੁੱਲ ਕਰਦੀ ਆ। ਤੁਸੀਂ ਇਹੋ ਜਿਹਾ ਕੁਝ ਨਾ ਸੋਚੋ।
ਚਲੋ ਕੋਈ ਨਾ, ਕੋਈ ਨਹੀਂ ਪ੍ਰੀਤ, ਜੇ ਜਨਾਨੀ ਮਦਦ ਕਰ ਸਕਦੀ ਬੰਦੇ ਦੀ ਤੇ ਬੰਦਾ ਵੀ ਮਦਦ ਕਰ ਹੀ ਸਕਦਾ ਜਨਾਨੀ ਦੀ ਰਸੋਈ 'ਚ।
ਯਾਰ ਮੈਂ ਤੁਹਾਨੂੰ ਕਿਹਾ ਨਾ ਕਿ ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਨਾ ਬੋਲੀ ਜਾਓ ਏਦਾਂ।
ਮੈਂ ਕਿਹਾ ਕੀ ਹੋਰ?
ਸਿਮਰਤ,
ਦੇਖਦੀ ਨਹੀਂ ਪਈ ਸਿਮਰਤ।
ਸਿਮਰਤ ਕਿੱਥੇ ਗਈ ਐ? ਉਹ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਸਿਮਰਤ ਨੂੰ ਬੁਲਾਇਓ ਜਰਾ, ਗੱਲ ਕਰਨੀ ਸੀ ਅਸੀਂ ਜਰਾ।
ਭਾਬੀ ਤੁਸੀਂ ਇੱਧਰ ਕੀ ਕੰਮ ਪੈ ਗਿਆ ਸੀ ਮੇਰੇ ਨਾਲ ਤੁਹਾਨੂੰ?
ਸੂਟ ਫੜ ਲੈਣ ਆਏ ਹੋਣੇ ਵਾ।
ਇੱਕ ਮਿੰਟ ਭਾਬੀ, ਬੁਲਾਉਣਾ ਉਹਨੂੰ। ਬੈਠੇ ਭਾਈ, ਆ ਗਿਆ ਮੈਂ।
ਹੈ ਪ੍ਰੀਤ, ਤੂੰ ਮੈਨੂੰ ਕਹਿੰਨੀ ਆ ਕਿ ਭਾਬੀ ਬਸ ਆਪਣੇ ਸੂਟ ਸੀਂਦੇ ਆ। ਆਈਆਂ ਨਾ ਜਨਾਨੀਆਂ ਲੈਣ, ਦੋ ਜਨਾਨੀਆਂ ਆਈਆਂ ਈ, ਘੱਟੋ ਘੱਟ ਦੋ ਹਜ਼ਾਰ ਰੁਪਈਆ ਹੀ ਅੰਦਰ ਕੀਤਾ। ਬੰਦੇ ਨੂੰ ਕੀ ਪਤਾ ਵਾ, ਉਹ ਤੇ ਰਹਿੰਦਾ ਬਾਹਰ, ਸਵੇਰ ਦਾ ਗਿਆ ਰਾਤੀ ਆਉਣਾ ਉਹਨੇ। ਕੰਮ ਤੇ ਮਗਰੋਂ ਆ ਚੱਲਦਾ ਹੀ। ਨਾਲ ਤੇਰਾ ਭਰਾ ਤੇਰੇ ਇੱਕ ਫੋਨ ਤੇ ਐਵੇਂ ਨਹੀਂ ਘਰੇ ਆ ਗਿਆ, ਇਸੇ ਕਰਕੇ ਆਇਆ ਵਾ ਕਿ ਮਗਰੋਂ ਪੋਲ ਨਾ ਖੁੱਲ ਜੇ ਮੇਰੀ। ਨਾਲ ਉਹ ਦੋ ਚਾਰ ਦਿਨ ਕੰਮ ਨਾ ਕਰੂਗਾ, ਬੈਠਾ ਖਾਣ ਤੇ ਦਿਆ ਵਾ। ਭਾਬੀ ਤੇਰੀ ਵੈਸੇ ਵੀ ਪੰਜ ਛੇ ਸੂਟ ਸਿੰਦੀ ਹੋਊ ਦਿਹਾੜੀ 'ਚ, ਪੰਜ ਛੇ ਹਜ਼ਾਰ ਅੰਦਰ ਆਈਆਂ ਨਾ, ਪੰਜੇ ਉਂਗਲਾਂ ਘਿਓ 'ਚ ਹੀ ਕਮਾਈ ਤੇ ਆਉਣ ਦੀ ਬੈਠਿਆਂ ਨੂੰ।
ਨਹੀਂ, ਮੇਰੀ ਗੱਲ ਸੁਣ, ਉਹ ਇੱਥੇ ਕੀ ਲੈਣ ਆਈਆਂ?
ਕੌਣ?
ਆ ਜਿਹੜੀਆਂ ਭਾਬੀਆਂ ਆਈਆਂ ਗਵੰਡਣਾ, ਮੈਨੂੰ ਪਤਾ ਉਹ ਆਪਣਾ ਸੂਟ ਲੈਣ ਆਈਆਂ। ਤੂੰ ਮੈਨੂੰ ਝੂਠ ਬੋਲਿਆ ਕਿ ਮੈਂ ਆਪਣੇ ਸੂਟ ਸੀਂਦੀ ਆ?
ਨ- ਨਹੀਂ ਉਹ ਤੁਸ
ਤੂੰ ਮੈਨੂੰ ਇੱਕ ਗੱਲ ਦੱਸ, ਤੇਰੇ ਲੋਨ ਪਾਉਣ ਚ ਘਰ ਦੇ ਖਰਚੇ 'ਚ ਕੋਈ ਕਮੀ ਆ? ਜੋ ਤੂੰ ਕਹਿੰਦੀ ਉਹ ਚੀਜ਼ ਮੈਂ ਲੈ ਕੇ ਦਿੰਦਾ ਤੈਨੂੰ। ਘਰ ਦਾ ਬਿੱਲ ਰਾਸ਼ਨ ਮੈਂ ਦਿੰਦਾ। ਬੰਦਾ ਮੈਂ ਇਸ ਕਰਨ ਨੂੰ ਮੈਂ ਵੀ ਕਮਾ ਸਕਦਾ ਹਾਂ। ਆ ਕੰਮ ਬੰਦ ਕਰ। ਆ ਤੈਨੂੰ ਕੀ ਤੈਨੂੰ ਮਾਸਾ ਨਹੀਂ ਫੀਲ ਹੁੰਦਾ ਵੀ ਮੇਰੀ ਬੇਇੱਜ਼ਤੀ ਹੁੰਦੀ ਆ?
ਜੀ ਨਹੀਂ, ਉਹ ਨਾ ਭਾਬੀ ਦਾ ਨਾ ਪਹੁੰਚਾ ਫਟ ਗਿਆ ਸੀ, ਉਹ ਮੈਨੂੰ ਦੇ ਕੇ ਗਿਆ ਸੀ ਕਿ ਸਿਮਰਨ ਤੈਨੂੰ ਸੀਨ ਲਾ ਦੇ ਤੇ ਸ਼ਾਮ ਨੂੰ ਆ ਕੇ ਲੈ ਜਾ।
ਹਾਂ, ਤੈਨੂੰ ਹੀ ਦੇਣਾ। ਉਹਨਾਂ ਕੋਲ ਤਾਂ ਮਸ਼ੀਨਾਂ ਹੈ ਨਹੀਂ, ਜਿੱਦਾਂ ਮਾੜਾ ਮੋਟਾ ਕੰਮ ਕਰਨ ਨੂੰ ਉਹਨਾਂ ਨੇ ਵੀ ਘਰੇ ਮਸ਼ੀਨ ਰੱਖੀ ਆ। ਇਹ ਸੂਟ ਹੀ ਸੀਪਣੇ ਆਇਆ। ਮੈਂ ਤੈਨੂੰ ਇੱਕ ਗੱਲ ਦੱਸਦੀ ਹੂੰ, ਜੇ ਹੁਣ ਆ ਕੁਝ ਖਿਲਾਰਿਆ ਮੈਨੂੰ ਦੇਖ ਗਿਆ ਨਾ ਘਰੇ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਪਰ ਆਹ ਕੰਮ ਛੱਡ ਦੇ ਆਪਣੇ ਤੇ ਭਜਾ ਇਹਨਾਂ ਨੂੰ ਵੀ ਇੱਥੋਂ, ਮੇਰੀ ਬੇਇੱਜ਼ਤੀ ਕਰਾਉਂਦੀ ਰਹਿੰਦੀ ਹੈ।
ਮੈਂ ਕਿਹਾ ਵੀ ਸੀ ਇਹਨਾਂ ਨੂੰ ਕਿ ਮੈਂ ਆਪੇ ਸ਼ਾਮ ਨੂੰ ਤੁਹਾਡੇ ਘਰੇ ਪਹੁੰਚਾ ਦਾਂਗੀ। ਇਹਨਾਂ ਨੂੰ ਪਤਾ ਵੀ, ਦੱਸਿਆ ਵੀ ਕਿ ਮੇਰਾ ਘਰ ਵਾਲਾ ਨਹੀਂ ਪਸੰਦ ਕਰਦਾ ਇਹ ਸਭ ਕੁਝ। ਇਹ ਪਤਾ ਨਹੀਂ ਕਿਉਂ ਆ ਗਏ।
ਪਿੰਦਰ, ਮੈਂ ਤਾਂ ਐਵੇਂ ਆ ਗਏ ਆ, ਮੈਨੂੰ ਲੱਗਾ ਘਰ ਨਹੀਂ ਕੋਈ ਹੋਣਾ।
ਯਾਰ ਹਜੇ ਤੱਕ ਤਾਂ ਬਾਹਰ ਨਹੀਂ ਆਉਂਦੀ।
ਕੀ ਪਤਾ
ਹੈਗੀ ਵੀ ਉਹ ਘਰ ਕਿ ਨਹੀਂ?
ਘਰ ਹੀ ਆ ਹੋਵੇ, ਆਈ ਉਹਦੀ ਨਨਾਣ ਤੇ ਜੀਜਾ।
ਆ, ਸਿਮਰਤ।
ਭਾਬੀ ਤੁਸੀਂ ਉਹ ਜਿਹੜਾ ਤੁਸੀਂ ਮੈਨੂੰ ਸਲਵਾਰ ਦਿੱਤੀ ਸੀ ਨਾ ਪਹੁੰਚਾ ਠੀਕ ਕਰਨ ਲਈ, ਤੇ ਉਹ ਕੋਈ ਨਾ ਮੈਂ ਨਾ ਤੁਹਾਨੂੰ ਨਾ ਸ਼ਾਮੀ ਪੇ ਫੜਾ ਦੂੰਗੀ ਜਾਂ ਹੁਣੇ ਲੈ ਜਾਓ, ਕਿਉਂਕਿ ਮਸ਼ੀਨ ਮੇਰੀ ਨਾ ਚੱਲਣ ਨਹੀਂ ਦਈ। ਨਾਲੇ ਨਾ ਤੁਸੀਂ ਅੱਗੇ ਤੋਂ ਆਪੇ ਆਪਣੇ ਸੀਨ ਉੱਥੋਂ ਸੀਨ ਮਰਵਾ ਲਿਆ ਕਰੋ।
ਹਾਂ ਹਾਂ, ਕੋਈ ਗੱਲ ਨਹੀਂ ਸਿਮਰਤ, ਉਹ ਨਾ ਬੁਟੀਕ ਵਾਲਾ ਨਹੀਂ ਸੀ ਹੈਗਾ ਗਾ ਉੱਥੇ, ਦੁਕਾਨ ਬੰਦ ਸੀ, ਅਸੀਂ ਤਾਂ
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਤੈਨੂੰ ਤਾਂ ਕਰਕੇ ਦੇ ਦਿੱਤੀ ਸੀ।
ਚੱਲ ਠੀਕ ਹੈ ਭੈਣੇ, ਸਾਡੀ ਸਲਵਾਰ ਫਿਰ ਰਾਤੀ ਘਰ ਭੇਜ ਦੇਵੀਂ, ਠੀਕ ਹੈ?
ਹਾਂ ਹਾਂ ਭਾਬੀ, ਮੈਂ ਆਪੇ ਘਰੇ ਭੇਜ ਦੂੰਗੀ, ਕੋਈ ਨਾ।
ਚੱਲ ਤੂੰ ਭੇਜਦੀ, ਉਹ ਬੇਟੇ ਹੱਥ ਭੇਜਦੀ, ਕੋਈ ਨਹੀਂ।
ਹਾਂਜੀ।
ਚਲ ਆ ਚੱਲੀਏ ਭਈਏ ਆਪਾਂ।
ਚਲੋ।
ਮੇਰੀ ਗੱਲ ਸੁਣ ਲਓ ਭਾਬੀ, ਆ ਜਿਹੜੇ ਕੰਮ ਤੁਸੀਂ ਘਰੇ ਫੜੇ ਹੈ ਨਾ, ਇਹ ਚੰਗੇ ਨਹੀਂ ਹੈਗੇ। ਮੇਰੇ ਭਰਾ ਦੀ ਬੇਇੱਜ਼ਤੀ ਕਰਾਉਂਦੇ ਹੋ ਘਰ ਦੇ ਵਿੱਚ।
ਨਹੀਂ ਦੀਦੀ, ਤੁਹਾਨੂੰ ਗਲਤ ਹੋਇਆ ਵਾ। ਤੁਹਾਨੂੰ ਪਤਾ ਉਹ ਗਵਾਂਢਣਾਂ ਨਾ ਦੇ ਉਹ ਭਾਬੀ ਹੁਣੀ ਦੇ ਕੇ ਗਈਆਂ ਸੀ, ਸਲਵਾਰ ਉਹਦੀ ਠੀਕ ਹੋਣ ਵਾਲੀ ਸੀ, ਉਹ ਤੇ ਇਸ ਕਰਕੇ ਆਈਆਂ ਸੀ, ਮੈਂ ਕਿਸੇ ਦੇ ਸੂਟ ਨਹੀਂ ਸੀਨੀ।
ਉਹ ਰਹਿਣ ਦਿਓ ਤੁਸੀਂ, ਘਰ 'ਚ ਜਵਾਈ ਭਾਈ ਆਇਆ ਕੋਈ ਵੇਖ ਲਿਆ ਕਰੋ। ਤੁਸੀਂ ਇਹ ਦੁਕਾਨਦਾਰੀ ਸਜਾ ਕੇ ਬਹਿ ਜਾਂਦੇ। ਗਾਂਹ ਤੋਂ ਮੈਂ ਆਵਾਂ ਨਾ, ਆਪਣੀ ਦੁਕਾਨਦਾਰੀ ਸਾਂਭ ਕੇ ਰੱਖਿਓ, ਮੈਨੂੰ ਨਹੀਂ ਆ ਦੇਖਣੀ ਚਾਹੀਦੀ। ਸਮਝ ਲੱਗੀ?
ਹਾਂਜੀ ਹਾਂਜੀ ਦੀਦੀ।
ਚੰਗਾ ਫਿਰ, ਸਤਿ ਸ੍ਰੀ ਅਕਾਲ, ਚੱਲੀ ਮੈਂ। ਨਾਲੇ ਇੱਕ ਗੱਲ ਹੋਰ, ਰੱਬ ਨੇ ਨਾ ਬੜੇ ਪੈਸੇ ਦਿੱਤੇ ਸਾਨੂੰ, ਜੇ ਲੋੜ ਹੋਗੀ ਨਾ ਮੰਗ ਲਿਓ, ਬਥੇਰੇ ਪੈਸੇ ਹੈਗੇ ਮੇਰੇ ਕੋਲ ਮੇਰੇ ਵੀਰ ਵਾ- ਵਾਸਤੇ। ਚੱਲੀ ਮੈਂ।
ਦੀਦੀ ਵੀ ਮੈਨੂੰ ਗਲਤ ਮੰਨ ਕੇ ਚੱਲ ਗਏ।
ਉਹ ਕੀ ਗੱਲ ਹੋ ਗਈ ਯਾਰ, ਕਿਸੇ ਵੇਲੇ ਬੰਦਾ ਲੇਟ ਹੋ ਹੀ ਜਾਂਦਾ। ਕਿਸ਼ਤ ਮੈਂ ਤੁਹਾਨੂੰ ਦੇ ਦੂੰਗਾ ਯਾਰ, ਬੜੇ ਸ਼ੌਂਕ ਨਾਲ ਮੈਂ ਕਢਵਾਈ ਸੀ। ਮੈਂ ਤੁਹਾਨੂੰ ਕਹਿਣਾ ਅੱਜ ਸ਼ਾਮਾਂ ਤੱਕ ਕਿਸ਼ਤ ਤੁਹਾਡੀ ਹੋ ਜੂਗੀ, ਤੁਸੀਂ ਮੇਰੀ ਗੱਡੀ ਨੂੰ ਹੱਥ ਨਾ ਲਾਇਓ। ਬੜੇ ਸ਼ੌਂਕ ਨਾਲ ਕਢਵਾਈ ਸੀ ਮੈਂ। ਬਸ ਫਿਰ ਜੇ ਮੇਰੀ ਗੱਡੀ ਨੂੰ ਹੱਥ ਲੱਗ ਗਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਤੁਹਾਨੂੰ ਸਾਫ਼-ਸਾਫ਼ ਦੱਸਤਾ ਮੈਂ ਯਾਰ, ਪਰ ਲੇਟ ਹੋਈ ਜਾਂਦੀ ਬੰਦੇ ਕੋਲ, ਅੱਗੇ ਕਦੀ ਲੇਟ ਹੋਈਆਂ? ਐਰਕਾ ਹੀ ਹੁੰਦੀ ਲੇਟ। ਬਸ ਠੀਕ ਆ, ਸ਼ਾਮਾਂ ਤੱਕ ਹੋ ਜੂ ਤੁਹਾਡੇ। ਹਾਂ ਦੇ ਦੋ ਸ਼ਾਮਾਂ ਤੱਕ ਤੁਹਾਨੂੰ ਮੈਂ। ਰੌਲਾ ਪਾਇਆ ਯਾਰ ਤੁਸੀਂ ਕਿੱਦਾਂ ਯਾਰ। ਇਹਦੀ ਤੇ ਇੱਕ ਕਿਸ਼ਤ ਰਹਿੰਦੀ ਆ, ਇਹਦੀਆਂ ਪੰਜ ਸੱਤ ਕਿਸ਼ਤਾਂ ਰਹਿੰਦੀਆਂ। ਮੈਂ ਯਾਰ ਘੱਟਾ ਕਿੰਨਾ ਪਾਇਆ ਇੱਥੇ, ਮੈਂ ਵੀਹ ਵਾਰੀ ਕਿਹਾ ਇਹਨੂੰ ਸਾਫ਼ ਕਰ ਦਿਆ ਕਰ, ਜੇ ਕੱਲ ਹਨੇਰੀ ਆਈ ਸੀ ਤੈਨੂੰ ਸਾਫ਼ ਹੀ ਕਰ ਦਿੰਦੀ। ਯਾਰ ਮੈਂ ਇਹਦੀ ਕਿਸ਼ਤ ਦੇਣੀ ਕਿੱਦਾਂ ਯਾਰ, ਕਾ ਪਤਾ ਹੀ ਨਹੀਂ ਕੋਈ ਲੱਗਣ ਡਿਆ, ਹੱਥ ਇੰਨਾ ਤੰਗ ਕਿੱਦਾਂ ਹੋ ਗਿਆ, ਪੈਸਾ ਕਿਸੇ ਪਾਸੋਂ ਸੁੱਝਣ ਹੀ ਨਹੀਂ ਡਿਆ। ਕੀ ਬਣੂ ਯਾਰ? ਇਹ ਚੁੱਕਣ ਤੇ ਨਹੀਂ ਮੈਂ ਦਿੰਦਾ, ਭਾਵੇਂ ਘਰ ਦਾ ਕੋਈ ਵੀ ਵੇਚਣਾ ਪਵੇ ਮੈਨੂੰ, ਕੁਝ ਵੀ ਵੇਚਣਾ ਪਵੇ, ਇਹਦੀ ਕਿਸ਼ਤ ਨਹੀਂ ਮੈਂ ਟੁੱਟਣ ਦਿੰਦਾ। ਇਹ ਤਾਂ ਬੜੇ ਚਾਵਾਂ ਨਾਲ ਲਈ ਮੈਂ ਤੇ। ਕੀ ਹੋ ਗਿਆ ਯਾਰ, ਕਿੱਦਾਂ ਖਲਾਰਾ ਪਾਇਆ ਯਾਰ ਇਹਨਾਂ ਨੇ।
ਬਾਹਲਾ ਮੀਂਹ ਘੱਟਾ ਵਾ।
ਤੈਨੂੰ ਪਤਾ ਵੀ ਯਾਰ ਮੈਨੂੰ ਸਾਹ ਦਾ ਪ੍ਰੋਬਲਮ ਆ, ਕਿ ਕਿੱਦਾਂ ਇਹਨਾਂ ਖਲਾਰਾ ਪਾਇਆ ਘੱਟਾ ਵੇਖੀ,
ਵਾਹ ਲੱਗੀ ਹੂੰ ਕਲਾ ਗੱਲ ਕਰੀਏ
ਇਹਨਾਂ ਘੱਟਾ ਹੀ ਬੜਾ ਪਾਇਆ ਵਾ।
ਨਾ, ਗੱਡੀਆਂ ਤੇ ਇਦਾਂ ਰੱਖੀ ਤਾਂ ਸਾਰੀ ਕਿਸ਼ਤਾਂ ਤੇ ਲਈਆਂ।
ਪਾਣੀ ਪੀਓ ਤੁਸੀਂ।
ਉਹ ਪੀ ਲੈਂਦੇ ਪਾਣੀ ਨਾ। ਕੱਲ ਕੀ ਕਿਹਾ ਸੀ ਫੋਨ ਤੇ? ਤਾਂ ਕਿਸ਼ਤ ਟਾਈਮ ਸਿਰ ਪਹੁੰਚ ਜੂਗੀ। ਨਾ ਕਿੱਥੇ ਸਾਡੀ ਕਿਸ਼ਤ?
ਓ ਯਾਰ ਭਾਜੀ, ਕਿਸੇ ਵੇਲੇ ਲੇਟ ਹੋ ਜਾਂਦੀ ਹੈ, ਮੇਰੀ ਗੱਲ ਸੁਣੋ।
ਕਿੰਨੇ ਚਿਰ ਦਾ ਤੁਹਾਡੇ ਬੈਂਕ ਵਾਲਿਆਂ ਨਾਲ ਲੈਣ ਦੇਣ ਚੱਲਣ ਡਿਆ, ਅੱਗੇ ਕਦੀ ਕਿਸ਼ਤ ਲੇਟ ਹੋਈ ਆ? ਐਰਕਾ ਹੱਥ ਥੋੜਾ ਜਿਹਾ ਤੰਗ ਹੋਇਆ ਤਾਂ ਕਰਕੇ ਕਿਸ਼ਤ ਲੇਟ ਹੋਈ ਆ, ਤੁਹਾਨੂੰ ਪਹੁੰਚਾ ਦਾਂਗੇ ਟਾਈਮ ਸਿਰ ਉਹ ਵੀ।
ਨਾ ਬਈ, ਅਸੀਂ ਉਹ ਨਹੀਂ ਵੇਖਣਾ। ਉਹ ਬੈਂਕ ਦੇ ਕੰਮਾਂ 'ਚ ਕੋਈ ਨਹੀਂ ਵੇਂਦਾ ਕਿਸੇ ਨੂੰ। ਉਹ ਅਸੀਂ ਆਪਣਾ ਜੀਜਾ ਫੜ ਲਈਦਾ ਵਾ, ਜਾਂ ਉਹ ਟਾਈਮ ਸਿਰ ਕਿਸ਼ਤ ਨਾ ਪਹੁੰਚੇ ਤੇ।
ਯਾਰ ਹੱਦ ਕਰਦੇ ਤੁਸੀਂ, ਗੱਡੀਆਂ ਤੁਹਾਡੇ ਸਿਰੋਂ ਲਈਆਂ ਮੈਂ, ਹੈ ਦੋਵੇਂ ਬੁਲਟ ਤੁਹਾਡੇ ਸਿਰੋਂ ਲਏ, ਅੱਗੇ ਕਦੀ ਕਿਸ਼ਤ ਲੇਟ ਹੋਈ ਆ ਦੱਸੋ ਮੈਨੂੰ?
ਮੈਂ ਮੰਨਦਾ ਵੀ ਤੇਰੀ ਗੱਲ, ਕਿਸ਼ਤ ਅੱਗੇ ਲੇਟ ਨਹੀਂ ਹੋਈ, ਪਰ ਆਹ ਤੇ ਭੁਗਤਾਨ ਕਰਨਾ ਪੈਣਾ, ਉਹ ਵੀ ਤੇ ਛੇਤੀ ਤੋਂ ਛੇਤੀ।
ਭਾਜੀ ਤੁਹਾਨੂੰ ਕਹਿਣ ਡਿਆ ਦੇ ਦਾਂਗੇ, ਇੱਕ ਦੋ ਦਿਨ ਦਾ ਟਾਈਮ ਦੇ ਦਿਓ ਸਾਨੂੰ।
ਵੀਰੇ ਟਾਈਮ ਨਹੀਂ ਹੈਗਾ, ਉਤੋਂ ਸਖਤ ਆਰਡਰ ਆ ਕਿ ਜਿਹੜਾ ਕਿਸ਼ਤ ਨਹੀਂ ਪਹੁੰਚਦੀ ਗੱਡੀ ਚੁੱਕ ਲਓ ਉਹਦੀ।
ਯਾਰ ਕਾਹਦਾ ਕਾਨੂੰਨ ਆ ਤੁਹਾਡਾ, ਜੇ ਮਹੀਨਾ ਦੋ ਮਹੀਨੇ ਕਿਸ਼ਤ ਲੇਟ ਹੋ ਗਈ ਤੁਸੀਂ ਗੱਡੀ ਚੁੱਕਣ ਆ ਜਾਂਦੇ ਜੇ।
ਵੀਰ ਭਲਾ ਕੀ ਗੱਲ ਆ, ਅਸੀਂ ਵੀ ਨੌਕਰ ਆ ਉਹਨਾਂ ਦੇ, ਜੋ ਉਹਨਾਂ ਆਰਡਰ ਦੇਤਾ ਅਸੀਂ ਉਹ ਮੰਨਣਾ ਵਾ।
ਭਾਜੀ ਦੱਸਾਂ ਕੀ ਚੱਕਰ ਹੈ, ਪੈਸੇ ਮੇਰੇ ਕੋਲ ਹੈਗੇ ਆ ਪਰ ਇਸ ਟਾਈਮ ਪੈਸੇ ਬਹੁਤ ਥੋੜੇ ਹੈਗੇ, ਤੁਸੀਂ ਇੱਕ ਅੱਧੇ ਦਿਨ ਦਾ ਟਾਈਮ ਦਿਓ, ਤੁਹਾਨੂੰ ਪੈਸੇ ਪਹੁੰਚਾ ਦੂੰਗਾ ਮੈਂ ਮੇਰੇ ਲੈਣ ਵਾਲੇ ਕਿਸੇ ਕੋਲੋਂ।
ਵੀਰ
ਨਾ ਨਾ ਵੀਰੇ, ਟਾਈਮ ਕੋਈ ਨਹੀਂ ਸਾਡੇ ਕੋਲ, ਪੈਸੇ ਤੇ ਅੱਜ ਹੀ ਮਿਲਣਾ ਹੀ।
ਉਹ ਯਾਰ ਇੱਕ ਅੱਧੇ ਦਿਨ ਦਾ ਟਾਈਮ ਤਾਂ ਦਿਓ ਮੈਨੂੰ।
ਅਹ, ਜੀ ਮੇਰੀ ਗੱਲ ਸੁਣਿਓ ਆ ਕੇ।
ਆ ਗਿਆ।
ਨਾ ਦੱਸ ਕਿੱਦਾਂ ਕਰਨੀ, ਕੀ ਜਵਾਬ ਦਵਾਂਗੇ ਅੱਗੇ?
ਪੁੱਛ ਲਓ ਮੈਨੇਜਰ ਨੂੰ ਕੀ ਆਂਦਾ ਵਾ, ਇੱਕ ਵਾਰੀ ਫੋਨ ਕਰਕੇ ਪੁੱਛ ਲੈਂਦੇ ਆ ਕਿ ਇੱਦਾਂ ਦੇ ਕਹਿਣਾ।
ਉਹ ਮੈਨੇਜਰ ਤਾਂ ਅੱਗੇ ਸਾਡੇ ਮਗਰੇ ਪਿਆ ਵਾ।
ਇੱਕ ਵਾਰੀ ਫੋਨ ਕਰਕੇ ਤੇ ਪੁੱਛ ਲਓ ਕੀ ਆਂਦੇ ਆ ਕਿ ਇੱਕ ਅੱਧੇ ਦਿਨ ਤੱਕ ਦੇ ਦਿੰਦੇ ਆ, ਜੇ ਤੱਕ ਇੱਕ ਅੱਧੇ ਦਿਨ ਤੱਕ ਦੇ ਦੇਣਗੇ ਤੇ ਠੀਕ ਆ, ਨਹੀਂ ਤੇ ਫਿਰ ਗੱਡੀ ਚੁੱਕ ਕੇ ਲੈ ਜਾਂਦੇ ਆ ਅੱਜ।
ਉਹ ਤੂੰ ਪਾਗਲ ਹੋ ਗਿਆ? ਇੱਕ ਅੱਧਾ ਦਿਨ ਪਾਏਗਾ ਨਾ ਤੇਰੀ ਤਨਖਾਹ ਕੱਟਣੀ ਓ, ਮੈਂ ਤਾਂ ਨਹੀਂ ਕਟਾਉਂਦਾ ਆਪਣੀ।
ਹਾਂ ਬੋਲ ਕੀ ਆ?
ਜੀ ਮੈਂ ਤੁਹਾਨੂੰ ਇਹ ਪੁੱਛਣਾ ਸੀ ਕਿ ਉਹ ਕੀ ਕਹਿੰਦੇ ਆ ਬਾਹਰ?
ਤੂੰ ਉਹਨਾਂ ਨੇ ਕੀ ਲੈਣਾ ਦੇਣਾ, ਇੱਕ ਤੇ ਤੇਰੀ ਮਸ਼ੀਨ ਨੇ ਕਿੜਕਿੜ ਕਰਾ ਕੇ ਮੇਰਾ ਸਿਰ ਦਰਦ ਲਾਇਆ ਹੈ, ਦੂਜਾ ਕਿਸ਼ਤ ਵਾਲੇ ਮੇਰੀ ਜਾਨ ਖਾਣ ਡੇ। ਤੈਨੂੰ ਮੈਂ ਇੱਕ ਗੱਲ ਦੱਸਤੀ, ਉਹ ਮਸ਼ੀਨ ਦੀ ਸਾਹਮਣੇ ਪਈ ਮੈਨੂੰ ਏਡੀ ਰੜਕਣ ਦੀ ਹੋ ਨਾ, ਦਿਲ ਕਰਦਾ ਉਹਨੂੰ ਚੁੱਕ ਕੇ ਬਾਹਰ ਮਾਰਾਂ ਮੈਂ। ਤੇ ਮੈਂ ਤੈਨੂੰ ਇੱਕ ਗੱਲ ਹੋਰ ਦੱਸੀ, ਕਿੰਨੀ ਵਾਰੀ ਕਿਹਾ ਤੂੰ ਬੰਦ ਕਰ ਦਿਆ ਕਰ, ਮੇਰਾ ਸਿਰ ਦਰਦ ਇੰਨਾ ਹੋਣ ਡਿਆ ਨਾ ਕੋਈ ਹਿਸਾਬ ਨਹੀਂ। ਤੇ ਇੱਕ ਗੱਲ ਹੋਰ, ਤੈਨੂੰ ਕੀ ਲੱਗਦਾ ਤੂੰ ਆਹ ਚਾਰ ਕੁ ਟਾਂਕੇ ਤੋਪੇ ਲਾ ਕੇ ਸ਼ਾਹੂਕਾਰ ਨਹੀਂ ਬਣ ਜਾਏਗੀ, ਰਾਣੀ ਬਣ ਜਾਏਗੀ ਤੂੰ, ਜਾਂ ਘਰ ਦਾ ਖਰਚਾ ਚਲਾ ਲੇਗੀ, ਕੀ ਕਰ ਲੇਗੀ ਤੂੰ?
ਨਹੀਂ
ਮੈਂ ਇੱਕ ਗੱਲ ਹੋਰ ਕਹਿਣੀ ਹੂੰ, ਜੇ ਕੱਲ ਤੋਂ ਮਸ਼ੀਨ ਮੈਨੂੰ ਦਿਖ ਗਈ ਇੱਥੇ, ਠੀਕ ਆ, ਮਸ਼ੀਨ ਵੀ ਚੁੱਕ ਕੇ ਬਾਹਰ ਮਾਰੂੰਗਾ ਤੇ ਤੈਨੂੰ ਵੀ ਤੇਰੀ ਮਾਂ ਘਰੇ ਸੁੱਟ ਕੇ ਆਉਂਗਾ ਮੈਂ।
ਵੇਖੋ, ਮੈਨੂੰ ਪਤਾ ਵਾ ਤੁਸੀਂ ਪਰੇਸ਼ਾਨ ਹੈਗੇ ਜੇ। ਅਹ, ਪੈਸੇ ਵਾਲੇ ਕਿਹਨੂੰ ਕਿਹਨੂੰ ਫੋਨ ਲਾਇਆ ਤੁਸੀਂ?
ਤੂੰ ਇਹ ਤੋਂ ਕੀ ਲੈਣਾ ਦੇਣਾ ਦੱਸਾਂ ਮੈਨੂੰ, ਮੇਰੀ ਆਪਣੀ ਚੀਜ਼ ਮੈਂ ਜੋ ਮਰਜ਼ੀ ਕਰਾਂ,
ਨਹੀਂ, ਮੈਂ ਕਿਹਾ ਜੇ ਸਾਰੇ ਪਾਸੇ ਜਵਾਬ ਹੋਈ ਜਾਂਦਾ ਫਿਰ ਕੋਈ ਨਾ ਕੋਈ ਤੇ ਕਰਨਾ ਹੀ ਪੈਣਾ ਨਾ।
ਮੈਂ ਆਪੇ ਕਰ ਲੂ ਹੱਲ, ਤੈਨੂੰ ਇਹਨਾਂ ਕੀ ਲੱਗੇ?
ਜੀ ਵੇਖੋ, ਮੈਨੂੰ ਪਤਾ ਆ ਤੁਹਾਨੂੰ ਟੈਨਸ਼ਨ ਹੈ ਦਿਮਾਗ ਤੇ, ਤੇ ਵੇਖੋ ਤੁਹਾਨੂੰ ਵੀ ਪਤਾ ਵਾ ਮੈਂ ਵੀ ਪੂਰਾ ਪੂਰਾ ਕਰਕੇ ਥੋੜਾ ਬਹੁਤਾ ਜੋੜਿਆ ਹੀ ਹੋਊਗਾ। ਚੰਗੇ ਟਾਈਮ ਮਾੜੇ ਟਾਈਮ ਤੇ ਚਲੋ ਨਾ ਸਹੀ, ਪਰ ਚੰਗੇ ਟਾਈਮ ਤੇ ਸਹੀ ਤੁਹਾਡੇ ਕੰਮ ਤੇ ਆਊਗਾ। ਮੈਂ ਨਾ ਥੋੜੇ ਪੈਸੇ ਜੋੜ ਕੇ ਰੱਖੇ ਆ।
ਕਿੰਨੇ ਕੁ ਜੋੜਦੇ ਹੋਣਗੇ ਤੂੰ ਚਾਰ ਕੁ ਟਾਂਕੇ ਤੋਪੇ ਲਾ ਕੇ?
ਚਲੋ ਜਿੰਨੇ ਵੀ ਆ ਇਸ ਟਾਈਮ ਤੁਹਾਡੀ ਲੋੜ ਦੇ ਮੁਤਾਬਕ ਹੀ ਹੋਣਗੇ, ਜਿੰਨੀ ਤੁਹਾਨੂੰ ਲੋੜ ਹੋਊਗੀ ਉਹਦੇ ਹਿਸਾਬ ਨਾਲ ਤੁਸੀਂ ਰੱਖ ਲਓ ਤੇ ਉਹਨਾਂ ਨੂੰ ਦੇ ਦਿਓ।
ਉਹ ਬੈਠੀ ਰਹਿ ਚੁੱਪ ਕਰਕੇ, ਆਈ ਵੱਡੀ ਮਦਦਗਾਰ। ਮੈਂ ਤੇਰੀਆਂ ਗੱਲਾਂ 'ਚ ਨਹੀਂ ਆਉਣ ਵਾਲਾ, ਮੈਨੂੰ ਪਤਾ ਤੂੰ ਮੈਨੂੰ ਗੱਲਾਂ 'ਚ ਲਾਉਣ ਲੱਗੀ ਆਪਣੀਆਂ।
ਇਹ 'ਚ ਗੱਲਾਂ ਚਲਾਉਣ ਵਾਲੀ ਕਿਹੜੀ ਗੱਲ ਹੋ ਗਈ?
ਉਹ ਜਾ ਚੁੱਪ ਕਰ ਜਾ ਤੂੰ, ਸਭ ਜਾਣਦਾ ਤੈਨੂੰ ਮੈਂ। ਤੇ ਮੈਂ ਗੱਲ ਕਹਿਤੀ ਹੈ ਨਾ, ਕੰਮ ਨਹੀਂ ਕਰਨਾ ਤਾਂ ਨਹੀਂ ਕਰਨਾ। ਲੋਕਾਂ ਤੋਂ ਤੇ ਰਿਸ਼ਤੇਦਾਰਾਂ ਤੋਂ ਲੱਗੀ ਮੈਨੂੰ ਛਿੱਬੀਆਂ ਦਵਾਉਣ। ਭਾਈ ਤੂੰ ਬਹਾਨੇਬਾਜ਼ ਔਰਤ ਲੱਗੀ ਆ ਲੋਕਾਂ ਕੋਲ ਘੁਮਾਉਣ, ਕਿਸੇ ਵਕਤ ਜਨਾਨੀ ਥੱਲੇ ਲੱਗਾ। ਭੁੱਲ ਜਾ ਇਹ ਗੱਲ, ਇਹ ਤਾਂ ਮੈਂ ਕਦੀ ਨਹੀਂ ਹੋਣ ਦਿੰਦਾ।
ਤੁਹਾਨੂੰ ਕਿਉਂ ਇਦਾਂ ਲੱਗਦਾ ਵਾ ਕਿ ਜੇ ਵੇਖੋ ਤੁਹਾਡੇ ਦੁੱਖ ਸੁੱਖ ਦੀ ਭਾਈਵਾਲ ਤੇ ਮੈਂ ਹੋਈ ਆ, ਜੇ ਤੁਸੀਂ ਮੈਨੂੰ ਨਹੀਂ ਕਹਿਣਾ ਤੇ ਕਿਹਨੂੰ ਕਹਿਣਾ ਤੁਸੀਂ?
ਉਹ ਜਾ ਓਏ, ਉਹ ਚੁੱਪ ਕਰ ਜਾ ਤੂੰ, ਟਕੀ ਰਹਿ।
ਜੀ ਆਪਾਂ ਲੋਕਾਂ ਦੇ ਮਗਰ ਥੋੜੀ ਲੱਗਣਾ, ਲੋਕੀ ਤਾਂ ਬਸ ਗੱਲਾਂ ਹੀ ਕਰਦੀਆਂ ਹਮੇਸ਼ਾ ਵਧਾ ਚੜਾ ਕੇ ਲੋਕਾਂ ਦੇ ਘਰੇ ਤੇ ਅੱਗ ਲਾਉਂਦੇ ਆ। ਨਾਲੇ ਆਪਾਂ ਵੀ ਆਪਣਾ ਆਪ ਵੇਖਣਾ ਪੈਂਦਾ ਨਾ ਕਿ ਆਪਣੇ ਘਰ 'ਚ ਕੀ ਚੱਲਣ ਦਿਆ ਵਾ। ਜੀ ਕਹਿਣ ਨੂੰ ਤਾਂ ਸਾਰੇ ਆਪਣੇ ਨਾਲ ਹੁੰਦੇ, ਪਰ ਔਖੇ ਵੇਲੇ ਜਿਹੜਾ ਆਪਣਾ ਸਾਥ ਦੇਵੇ ਨਾ ਉਹ ਆਪਣਾ ਹੁੰਦਾ। ਇਹ ਤੇ ਔਖੇ ਟਾਈਮ ਤੇ ਪਤਾ ਲੱਗਦਾ ਕੌਣ ਆਪਣਾ ਤੇ ਕੌਣ ਬੇਗਾਨਾ।
ਅੱਛਾ, ਤੂੰ ਮੈਨੂੰ ਇਹ ਗੱਲ ਦੱਸ, ਤੈਨੂੰ ਅੱਜ ਇੰਨੀਆਂ ਗੱਲਾਂ ਕਿਉਂ ਆਉਂਦੀਆਂ?
ਹਮ, ਜੀ ਔਖੇ ਵੇਲੇ ਨਾ ਕੋਈ ਵੀ ਕਿਸੇ ਦਾ ਸਾਥ ਨਹੀਂ ਦਿੰਦਾ। ਨਾਲੇ ਕਿਸੇ ਨੇ ਪੂਰਾ ਪੂਰਾ ਜੋੜਿਆ ਹੋਵੇ ਨਾ ਤਾਂ ਬਿਨਾਂ ਮਤਲਬ ਤੋਂ ਨਾ ਕੋਈ ਕਿਸੇ ਦੀ ਮਦਦ ਨਹੀਂ ਕਰਦਾ। ਜੀ ਵੇਖੋ, ਮੈਂ ਤੇ ਤੁਹਾਡੀ ਨੂੰਹ ਹੈਗੀ ਨਾ, ਮੈਂ ਤੁਹਾਡੀ ਘਰ ਦੀ ਆ, ਮੈਂ ਹੀ ਤੁਹਾਡਾ ਦੁੱਖ ਸੁੱਖ 'ਚ ਸਾਥ ਦੇਣਾ ਵਾ। ਜਿਵੇਂ ਤੁਸੀਂ ਮੈਨੂੰ ਕਹਿ ਦਿੰਦੇ ਜੇ ਨਾ ਕਿ ਸਿਮਰਤ ਤੈਨੂੰ ਜਿਹੜੀ ਚੀਜ਼ ਦੀ ਲੋੜ ਹੈ ਨਾ ਤੂੰ ਮੈਨੂੰ ਦੱਸਿਆ ਕਰ, ਤੇ ਸਰਦਾਰ ਜੀ ਜੇ ਹੁਣ ਮੈਂ ਨਹੀਂ ਤੁਹਾਡਾ ਸਾਥ ਦਊਂਗੀ ਤੇ ਕੌਣ ਦਊਗਾ?
ਹਾਂ ਸਿਮਰਤ, ਗੱਲ ਤਾਂ ਤੂੰ ਬਿਲਕੁਲ ਸਹੀ ਕਰੀ ਹੈ। ਜੇ ਮੈਂ ਤੇਰੇ ਲਈ ਹਾਜ਼ਰ ਹਾਂ ਤਾਂ ਤੂੰ ਵੀ ਤਾਂ ਮੇਰੇ ਲਈ ਹਾਜ਼ਰ ਹੀ ਹੈ।
ਹਾਂਜੀ, ਇਸੇ ਕਰਕੇ ਅੱਜ ਵੀ ਮੈਂ ਤੁਹਾਡੇ ਨਾਲ ਖੜੀ ਹਾਂ। ਮੇਰੇ ਕੋਲ ਜੋ ਕੁਝ ਵੀ ਆ ਸਭ ਕੁਝ ਤੁਹਾਡਾ ਹੀ ਆ। ਇੱਕ ਮਿੰਟ ਖੜੋ। ਹਲੋ। ਹੈਗੇ ਆ, ਜਾਓ ਤੇ ਉਹਨਾਂ ਦੇ ਮੂੰਹ ਤੇ ਮਾਰੋ, ਤੁਸੀਂ ਨਾ ਪਰੇਸ਼ਾਨ ਨਾ ਹੋਵੋ ਕਿਸੇ ਗੱਲ ਤੋਂ।
ਸਿਮਰਤ, ਇੰਨੇ ਸਾਰੇ ਪੈਸੇ ਇਹ ਤੇਰੇ ਕੋਲ ਕਿੱਥੋਂ ਆਏ?
ਹਾਂ ਜੀ, ਗੁੱਸਾ ਤੇ ਨਹੀਂ ਕਰੋਗੇ ਜੇ ਮੈਂ ਤੁਹਾਨੂੰ ਦੱਸਦਾ?
ਮੈਂ ਗੁੱਸਾ ਕਿਹੜੀ ਗੱਲ ਦਾ ਕਰਨਾ ਹੈ? ਤੂੰ ਮੈਨੂੰ ਦੱਸ ਤੇ ਸਹੀ, ਇਹ ਇੰਨੇ ਸਾਰੇ ਪੈਸੇ ਆਏ ਕਿੱਥੋਂ ਆ?
ਜੀ ਮੈਂ ਨਾ ਇਹ ਸੂਟ ਸੀ ਕੇ ਫਿਰ ਕਮਾਏ ਆ। ਗੁੱਸਾ ਨਾ ਕਰਿਓ, ਕੰਮ ਕੋਈ ਵੀ ਨਾ ਵੱਡਾ ਛੋਟਾ ਨਹੀਂ ਹੁੰਦਾ। ਕੰਮ ਹਮੇਸ਼ਾ ਹੀ ਇੱਜ਼ਤ ਦਾ ਤੇ ਸਾਫ਼ ਹੋਣਾ ਚਾਹੀਦਾ, ਜਿੱਥੇ ਰੱਬ ਵੀ ਖੁਸ਼ ਹੋਵੇ ਤੇ ਜੱਗ ਵੀ ਤੇ ਪਰਿਵਾਰ ਵੀ।
ਸਿਮਰਤ, ਮੈਂ ਤੇ ਤੈਨੂੰ ਤੇ ਤੇਰੇ ਕੰਮ ਨੂੰ ਐਵੇਂ ਕੋਸਦਾ ਰਿਹਾ ਯਾਰ। ਮੈਂ ਤੇ ਤੇਰੇ ਕੰਮ ਨੂੰ ਕਦੀ ਕੁਝ ਸਮਝਿਆ ਹੀ ਨਹੀਂ।
ਕੋਈ ਗੱਲ ਨਹੀਂ ਜੀ, ਜੋ ਹੋ ਗਿਆ ਉਹਨੂੰ ਪਿੱਛੇ ਛੱਡੋ। ਤੁਸੀਂ ਜਾਓ ਤੇ ਉਹਨਾਂ ਨੂੰ ਪੈਸੇ ਦਿਓ।
ਸਿਮਰਤ, ਮੈਂ ਤਾਂ ਤੇਰੇ ਕੰਮ ਨੂੰ ਐਵੇਂ ਸਮਝਦਾ ਰਿਹਾ ਬੇਕਾਰ ਜਿਹਾ, ਐਵੇਂ ਕੋਸਦਾ ਰਿਹਾ ਤੈਨੂੰ। ਸਹੀ ਗੱਲ ਆ, ਕਿਸੇ ਨੇ ਸਹੀ ਕਿਹਾ, ਮਿਹਨਤ ਦਾ ਕੋਈ ਮੁੱਲ ਨਹੀਂ। ਕੰਮ ਕੋਈ ਵੀ ਆ ਨਿੱਕਾ ਵੱਡਾ ਨਹੀਂ ਹੁੰਦਾ। ਸਿਮਰਤ, ਮੈਨੂੰ ਮਾਫ ਕਰ ਦੇ ਯਾਰ।
ਨਹੀਂ ਨਹੀਂ, ਤੁਸੀਂ ਕਿਉਂ ਮਾਫੀ ਮੰਗਣ ਦੇ ਜੇ? ਤੁਹਾਡੀ ਕੋਈ ਗਲਤੀ ਨਹੀਂ, ਬਸ ਗਲਤ ਫਹਿਮੀ ਹੋਈ ਆ, ਕੋਈ ਗੱਲ ਨਹੀਂ।
ਯਾਰ, ਮੈਂ ਤੇ ਐਵੇਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਤੈਨੂੰ ਕੋਸਦਾ ਰਿਹਾ।
ਤਾਦੀ ਨਾ ਅੱਜ ਲੋਕੀ ਨਹੀਂ ਨਾ ਆਪਣੇ ਨਾਲ ਖੜੇ, ਮੈਂ ਤੁਹਾਡੇ ਨਾਲ ਖੜੀ ਹਾਂ ਨਾ।
ਸਿਮਰਤ, ਹੁਣ ਤੱਕ ਮੈਂ ਜਿੰਨੀਆਂ ਵੀ ਤੇਰੇ ਨਾਲ ਗੱਲਾਂ ਕੀਤੀਆਂ, ਜਿੰਨੀ ਵੀ ਨਾਰਾਜ਼ਗੀ ਆ, ਉਹ ਗੱਲਾਂ ਤੂੰ ਦਿਲ ਤੇ ਨਾ ਲਾਈ। ਨਾਲੇ ਹਾਂ, ਆ ਜਿਹੜੇ ਤੇਰੇ ਮਿਹਨਤ ਦੇ ਪੈਸੇ ਆ ਨਾ, ਇਹ ਤੈਨੂੰ ਜ਼ਰੂਰ ਵਾਪਸ ਕਰੂੰਗਾ ਮੈਂ।
ਜੀ, ਆਪਣੇ 'ਚ ਕੋਈ ਵੰਡਿਆ ਥੋੜੀ ਆ। ਜਿਹੜੀ ਚੀਜ਼ ਮੇਰੀ ਆ ਉਹ ਚੀਜ਼ ਤੁਹਾਡੀ ਆ। ਨਾਲੇ ਜੇ ਤੁਹਾਡੀਆਂ ਚੀਜ਼ਾਂ ਤੇ ਮੇਰਾ ਹੱਕ ਆ ਤੇ ਮੈਂ ਜੋ ਵੀ ਕਮਾਉਂਗੀ ਤੇ ਤੁਹਾਡਾ ਹੱਕ ਵੀ ਆ।
ਫੜੋ ਭਾਜੀ ਕਿਸ਼ਤ, ਸੌਰੀ ਐਡਵਾਂਸ ਵੀ ਨਾਲ ਹੀ ਜੇ, ਗਿਣ ਲਓ।
ਆ ਗਿਣੀ ਵੀਰ। ਰਾਸੇ ਲੱਗਦੇ ਆ, ਜੇ ਘਰ ਪੈਸੇ ਪਏ ਸੀ ਨਾ, ਸਾਡੇ ਤਰਲੇ ਕੋ ਕਢਾਏ ਫਿਰ? ਨਵੀਂ ਗੱਡੀ ਲੈਣ ਦਾ ਇਰਾਦਾ ਹੀ ਕੋਈ ਕਿ ਉਹ ਵੀ ਕੱਢਿਆ ਕਰਨੇ ਕਿਸ ਤਰ੍ਹਾਂ ਫਿਰ?
ਨਾ ਨਾ ਭਾਜੀ, ਨਵੀਂ ਗੱਡੀ ਲੈਣ ਦਾ ਕਿੱਥੇ ਇਰਾਦਾ ਸੀ। ਇਹ ਤਾਂ ਬਸ ਸਮਝ ਲਓ ਔਖੇ ਵੇਲੇ ਆਪਣੇ ਪਰਖੇ ਗਏ ਵੀ ਕਿਹੜਾ ਕੰਮ ਆਉਂਦਾ ਹੈ। ਜਦੋਂ ਸਾਰੇ ਜਵਾਬ ਦੇ ਜਾਣ ਨਾ, ਉਦੋਂ ਹਮੇਸ਼ਾ ਆਪਣਾ ਹਮਸਫਰ ਹੀ ਕੰਮ ਆਉਂਦਾ ਹੈ, ਉਹੀ ਸਾਥ ਦਿੰਦਾ ਹੈ। ਜਦੋਂ ਕਹਿੰਦੇ ਆ ਜਦੋਂ ਹਮਸਫਰ ਚੰਗਾ ਹੋਵੇ ਨਾ ਤੇ ਜ਼ਿੰਦਗੀ ਸਾਰੀ ਵਧੀਆ ਬੀਤਦੀ ਹੈ।